ਲੋ ਜੀ ਬਾਈ, ਛੋਟੇ ਬੁੱਝੇ ਵਾਲੀ ਬਿਮਾਰੀ ਪੀ ਆਰ ਇੱਕ ਸੌ ਇਕੱਤੀ ਕਰਤਾ ਕੰਮ ਉਹੀ ਬਾਈ, ਧਰਤੀ 'ਚ ਵੜ ਗਈ ਵੀ।
ਇਹ ਕੱਲੀ ਇਕੱਤੀ ਨਹੀਂ, ਇਕੱਤੀ, ਅਠਾਈ ਬਾਈ ਹਾਈਬ੍ਰਿਡ ਨੂੰ ਵੀ ਬਹੁਤ ਕਮੈਂਟ ਆ ਰਹੇ ਆ ਜਿਨ੍ਹਾਂ ਨੇ ਲਾਈ ਵੀ, ਉਹਨਾਂ ਦੇ ਛੱਬੀ ਨੂੰ ਵੀ ਹੈਗੀ ਆ।
ਹਾਂ ਵੀ ਅੱਧ ਤੇ ਜ਼ਿਆਦਾ ਬਾਈ ਧਰਤੀ 'ਚ ਵੜ ਗਈ।
ਤੁਹਾਨੂੰ ਹੁਣ ਇਹ ਪੀ ਆਰ ਇੱਕ ਸੌ ਇਕੱਤੀ ਦਿਖਾਉਂਦੇ ਆ, ਇਹ ਤੋਂ ਮੈਂ ਵੀਹ ਦਿਨ ਲੇਟ ਲਾਈ ਆਪਣੀ ਛੱਬੀ ਦਿਖਾਉਂਦਾ, ਉਹਦੇ ਵਿੱਚ ਵੀ ਹੈਗੀ, ਉੱਥੇ ਵੀ ਜਾਂਦੇ ਆ।
ਲੈ ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਭੂਰੀ ਬਾਈ ਬਾਈ ਪਿੰਡ ਤੇ ਆਇਆ ਏ, ਭੂਰੀ ਨੇ ਉਰੇ ਜਨਰੇਟਰ ਲਾਇਆ ਪਤਾ, ਮੈਂ ਪਿੰਡ ਮੋਟਰ 'ਤੇ ਬੈਠਾ ਤਾ, ਉੱਥੇ ਲਗਾਤਾਰ ਵੀਹ ਮਿੰਟ ਜਾਂ ਅੱਧਾ ਘੰਟਾ ਮੀਂਹ ਫੁੱਲ ਪਿਆ ਵੀ ਖੇਤਾਂ 'ਚ ਪਾਣੀ ਘੱਟਤਾ ਵੀ ਪੂਰਾ ਹੋ ਗਿਆ।
ਸਤਿ ਸ੍ਰੀ ਅਕਾਲ ਜੀ।
ਸਵੇਰੇ ਮੈਂ ਭੂਰੀ ਨੂੰ ਫੋਨ ਕਰਿਆ ਤਾਂ ਮੈਨੂੰ ਭਈਆ ਮਿਲਦਾ ਨਹੀਂ ਤਾਂ ਹੈਗਾ ਸਪਰੇਅ ਵਾਲਾ, ਦੂਆ ਮੁੱਕਰ ਗਿਆ, ਕਹਿੰਦਾ ਕੱਲ੍ਹ ਨੂੰ ਆਉਂਗਾ। ਮੈਂ ਕਿਹਾ ਚੱਲ ਮਨਸੂਏ ਜਾ ਕੇ ਆਉਂਗਾ, ਐਨੇ ਨੂੰ ਮੀਂਹ ਆ ਗਿਆ। ਫੇਰ ਭੂਰੀ ਨੇ ਫੋਨ ਨਹੀਂ ਚੱਕਿਆ, ਮੈਂ ਕਿਹਾ ਚੱਲ ਮਨਸੂਏ ਜਾ ਕੇ ਦੇਖ ਕੇ ਆਉਂਦਾ ਵੀ ਕਿੰਨਾ ਕੁ ਮੀਂਹ ਪਿਆ। ਹਾਂ ਬਾਈ,
ਟਿੱਪ ਵੀ ਨਹੀਂ ਪਿਆ, ਸੁੱਕੀ ਪਈ ਸੜਕ ਦੇ ਲੈ।
ਹੈਰਾਨਗੀ ਦੀ ਗੱਲ ਹੈ ਪੂਰੀ ਯਾਰ,
ਆ ਖੇਤ ਦੇ ਲੈ ਤੇ ਸੁੱਕਾ ਪਿਆ ਵਾਹਣ ਵਾਲਾ। ਉਹ ਜੀਰੀ ਵਾਲਾ ਖੇਤ ਦੇ ਲੈ, ਉੱਪਰ ਜਨਰੇਟਰ ਚੱਲਦਾ, ਸੁੱਕਾ ਪਿਆ।
ਪੂਰੀ ਕਿਆ ਗੱਲ ਹੈ।
ਉਰੇ ਤੇ ਉਹ ਸਾਹਮਣੇ ਮੋਟਰ ਕਿੰਨੀ ਹੈ? ਪੰਜ ਛੇ ਕਿਲੋ, ਆਪਣਾ ਅੱਧਾ ਕਿਲੋਮੀਟਰ ਆ ਉਰਾ, ਉੱਥੇ ਪੂਰਾ ਮੀਂਹ ਪੈਂਦਾ।
ਹਾਂ ਰੱਬ ਵੈਰੀ ਹੈ
ਰੱਬ ਬਹੁਤ ਵੈਰੀ ਆ, ਅੱਜ ਤੇ ਥੋੜਾ ਸ਼ੁਰੂ ਤੇ ਆ।
ਬਾਈ। ਰੱਬ ਨੂੰ ਬੇਨਤੀ ਹੈ, ਅਰਦਾਸ ਹੈ ਵੀ ਭਾਈ ਭੂਰੀ ਕੇ ਜਿਹੜਾ ਮਾੜਾ ਮੋਟਾ ਬੈਰ ਹੈ ਨਾ ਛੱਡਦੇ ਆ, ਚੰਗੇ ਨਹੀਂ ਲੱਗਦੇ ਹੈਗੇ, ਵੀ ਪਾਣੀ ਪੂਣੀ ਦੇ ਦੇ ਕਰ ਇਹਨੂੰ। ਮੇਰਾ ਹੈਰਾਨਗੀ ਦੀ ਗੱਲ ਹੈ ਪੂਰੀ, ਸੱਚੀ ਗੱਲ ਅੱਜ ਪਰਖ ਲਈ।
ਮੈਂ ਆਪ ਦੇਖਿਆ, ਉਹ ਉੱਥੇ ਮੈਂ ਡੌਲ ਵੜਦਾ ਤਾ, ਉਹ ਸਾਹਮਣੇ ਮੋਟਰ ਵਾਲਾ ਵੀ ਅੰਕਲ ਤਾਂ ਉਹਨੇ ਵੀ ਦੇਖਿਆ, ਸਾਹਮਣੇ ਮੀਂਹ ਪੈਂਦਾ ਤਾਂ ਮੈਂ ਡੌਲ ਵੜਦਾ ਤਾ।
ਹਾਂ ਹਾਂ ਦੜੂਕਾ ਠਾਲਤਾ ਮੀਂਹ ਨੇ ਇੱਕ ਵਾਰ।
ਹਾਂ, ਇੱਥੇ ਕੁਝ ਵੀ ਨਹੀਂ ਤਾਂ ਸਾਫ਼ ਪਿਆ ਤਾ, ਮੈਂ ਜਦ ਹੀ ਡੌਲ ਵੜਦਾ।
ਪੂਰੀ ਕਿਸੇ ਪੰਡਰ ਪੁੰਡਰ ਦਿਖਾ ਲੈ ਲਾ ਤੇਰੇ ਲਕੀਰਾਂ। ਹਾਂ
ਪੰਡ ਦਾ ਤਾਂ ਪਤਾ ਨਹੀਂ ਹੈਗਾ।
ਕੰਮ ਖਰਾਬ ਹੈ, ਮੈਂ ਹੈਰਾਨਗੀ ਦੀ ਗੱਲ ਹੈ। ਆ ਪਿੰਡ ਦੇਖ ਲਈ ਜਾ ਕੇ, ਵਰਦੀ ਸਾਰੇ ਤੈਨੂੰ ਪਤਾ ਲੱਗ ਜੂਗਾ।
ਜਾਓ ਰੱਬ ਪਿੰਡ ਦਾ
ਪਾ ਪੱਲੀ ਪੂਰੀ ਨੇ ਜਨਰੇਟਰ ਪਾ ਪਾਈ ਤੀ, ਰੱਬ ਨੇ ਤਾਂ ਵੀ ਨਹੀਂ ਸੁਣੀ।
ਉਹਦੇ ਪੱਲੀ ਮੈਂ ਪਾ ਤੇਰੀ, ਮੈਂ ਕਿਹਾ ਚੱਲ ਛਿੜਕਾ ਜਿਹਾ ਆ ਗਿਆ। ਉਹ ਭੂਰ ਭੂਰ ਜੀ ਜਗਣਾ ਆਪਣੀ ਰੋਜ਼ ਪੈ ਜਾਂਦੀ ਆ, ਉਰੇ ਤਾਂ ਭੂਰਾ ਵੀ ਨਹੀਂ ਤਾਂ।
ਹਾਂ ਹਾਂ ਬਾਕੀ ਆ ਸੜਕ ਤੇ ਗੈਸ ਲਾ ਸਕਦੇ ਬਾਈ।
ਉਹ ਦੇ ਲੈ ਪਰਲੀ ਸਾਈਡ ਗਿੱਲੀ ਆ ਸੜਕ, ਉਹ ਲਾ ਲਾ ਅੰਦਾਜ਼ੇ।
ਹਾਂ ਅਸੀਂ ਖੇਤ ਟਾਪਰੀ ਸਾਡੇ ਮਾੜੀ ਮਾੜੀ ਗਿੱਲੀ ਹੈ।
ਹਾਂ ਦੇ ਲੈ, ਇੱਧਰ ਭੂਰਾ ਨਹੀਂ ਦੇ ਲੈ, ਆ ਸੁੱਕੀ ਪਈ ਆ।
ਕਿਆ ਚੱਕਰ ਹੈ ਪੂਰੀ?
ਪਤਾ ਨਹੀਂ, ਕੁਛ ਨਹੀਂ ਕਹਿ ਸਕਦੇ ਬਾਈ, ਕੁਦਰਤ ਦੇ ਖੇਲਾ।
ਪਿਛਲੇ ਸਾਲ ਕਿੰਨੇ ਸਾਲ ਹੋ ਗਏ ਇਹ ਕੰਮ ਹੁੰਦੇ ਨੂੰ?
ਇਹ ਹੋ ਗਿਆ ਮੈਨੂੰ ਦੋ ਸਾਲ ਜੱਦੀ ਇਹ ਮਤਲਬ ਜ਼ਮੀਨ ਲੱਤੀ ਆ, ਜੱਦੇ ਹੀ ਮੀਂਹ ਨਹੀਂ ਪੈਂਦਾ ਉਹਦੇ ਹੋਰ ਪਾਸੇ ਪੈ ਜੀ।
ਹਾਂ ਹਾਂ ਜਦਾਂ ਮੀਂਹ ਨਹੀਂ ਪੈਂਦਾ, ਹੋਰ ਪਾਸੇ ਪੈ ਜੂ, ਉਰੇ ਨਹੀਂ ਪੈਣਾ।
ਮੈਂ ਤੈਨੂੰ ਦੱਸਿਆ ਵੀ ਜਿੱਦਣ ਅਸੀਂ ਜੀਰੀ ਲਾਤੀ ਵੀ ਮੁੜ ਕੇ ਮੀਂਹ ਨਾ ਪੈ ਗਿਆ।
ਪਹਿਲਾਂ ਪਹਿਲੇ ਦੇ ਲੈ,
ਪਹਿਲਾਂ ਪਹਿਲੇ ਦੇ ਪਹਿਲਾਂ ਪਾਣੀ ਚੱਲ ਲਿਆ ਉਰੇ ਨੂੰ।
ਕਿਆ ਗੱਲ ਹੁਣ ਆਏ ਰਸ ਭਈ ਹੈਗਾ ਉਰੇ ਕਿ ਨਹੀਂ?
ਭਈਆ ਤਾਂ ਹੈਗਾ, ਜਾਣਾ ਪੈਣਾ ਹੈਗਾ ਭਈਆ ਦਾ, ਮੰਨ ਜਾਣਾ ਉਹਨੇ।
ਹਾਂ ਮੰਨ ਜੂਗਾ ਉਹ। ਚੱਲ ਪੂਰੀ, ਜੇ ਉਹ ਮੈਨੂੰ ਦੂਏ ਬੰਦੇ ਨੇ ਜਵਾਬ ਦਿੱਤਾ ਏ, ਕਹਿੰਦਾ ਸਰਦਾਰ ਜੀ ਵੀ ਅਸੀਂ ਛੇ ਕਿੱਲੇ ਹੁਣ ਕਰਨ ਲੱਗੇ।
ਹਾਂ, ਕੋਈ ਨਾ ਕੋਈ ਨਾ ਕਰ ਲੈਣ ਦੇ, ਇੱਕ ਅੱਧੇ ਦਿਨ ਚ ਕੁਛ ਨੀ ਫਰਕ ਨੀ ਪੈਂਦਾ।
ਮੈਂ ਤਾਂ ਆਏ ਹੁਣ ਜੇ ਉਹਨੂੰ ਮੈਂ ਕਹਿਣਾ ਵੀ ਕੱਲ ਨੂੰ ਮੇਰੇ ਸਵੇਰੇ ਆ ਜਾ, ਜੇ ਹੁਣ ਆਪਣੇ ਐ ਮੀਂਹ 'ਚ ਕੰਮ ਵੀ ਨਹੀਂ ਤਾਂ ਕਰਨਾ, ਉਹਨਾਂ ਦਾ ਕੰਮ ਚੱਲਣਾ ਨਹੀਂ ਹੈਗਾ।
ਹਾਂ, ਮੀਂਹ ਚ ਕੰਮ ਨਹੀਂ ਹਾਂ।
ਕਈ ਵਾਰ ਕਹਿੰਦੇ ਕਈ ਰੱਬ ਲੋਟੇ ਕਰਦਾ ਏ, ਉਹ ਪੂਰੀ ਕਈ ਲੋਟ ਨਹੀਂ ਕਰਦਾ ਹੈਗਾ।
ਹਾਂ,
ਪੂਰੀ ਕਰਾਉਂਦੇ ਅਰਦਾਸ ਕਿਸੇ ਤੇਰੇ ਵੀ ਭਾਈ ਇਹਦਾ ਕੱਢ ਰੱਬ ਨੂੰ ਗੰਡਾ। ਪਿੰਡ ਵਿੱਚ ਤੇ ਵੀਡੀਓ ਨਹੀਂ ਬਣੀ ਹੈਗੀ, ਮੈਨੂੰ ਤਾਂ ਹਾਸੀ ਆਉਂਦੀ ਹੈ।
ਜਿਹੜਾ ਭੂਤ ਪ੍ਰੇਤ ਕੋਈ ਬਾਬਾ ਛੱਡਿਆ ਮਗਰ ਲਾਇਆ, ਉਹਨੂੰ ਆਪਣੇ ਵਾਪਸ ਮੋੜ ਲਓ।
ਹਲ ਤਾਂ ਮੈਂ ਕਹਿੰਦਾ ਨਾ ਮੈਂ ਰੀਲ ਬਣਾਉਂਗੇ ਜਿਹੜਾ ਬੰਦਾ ਨੱਚਦਾ ਕੱਦੂ 'ਚ।
ਮੇਰੀ ਕਿੱਥੇ ਬਣਨੀ ਹੈ, ਮੇਰੇ ਤਾਂ ਸੁੱਕੇ ਪਏ ਖੇਤ ਦਾ।
ਉਹੀ ਤਾਂ ਗੱਲ ਹੈ ਬਾਈ। ਸਵੇਰੇ ਤੜਕੇ ਆ ਜਾਂਦਾ ਇਹ ਪੂਰੀ ਕਿੰਨੇ ਵਜੇ? ਛੇ ਵਜੇ, ਪੰਜ ਵਜੇ ਆ ਜਾਂਦਾ, ਦੋ ਵਜੇ ਤੱਕ ਚੱਲਦਾ ਇਹ ਦਰੂਕਾ ਜਨਰੇਟਰ ਦੂਏ ਦਿਨ।
ਪੰਜ ਵਜੇ ਛੇ
ਜਨਰੇਟਰ ਪਰ ਜੀਰੀ ਵੀ ਬਾਈ ਬਹੁਤ ਔਖੀ ਹੈ। ਜੇ ਮੀਂਹ ਪੈ ਜਾਵੇ ਫਿਰ ਤਿੰਨ ਚਾਰ ਦਿਨ ਕੱਢ ਜਾਂਦਾ ਮੀਂਹ ਵਾਲਾ ਪਾਣੀ।
ਹਾਂ, ਮੀਂਹ ਕੱਢ ਜਾਂਦਾ, ਮੀਂਹ ਕੱਢ ਮੀਂਹ ਵਾਲਾ ਪਾਣੀ ਕੱਢ ਜਾਂਦਾ, ਇਹ ਨਹੀਂ ਕੱਢਦਾ।
ਮੀਂਹ ਵਾਲਾ ਪਾਣੀ ਇਹ ਘੱਟ ਕੱਢਦਾ, ਮੀਂਹ ਵਾਲਾ ਐ ਫਿਰ ਧਰਤੀ ਰੱਜ ਜਾਂਦੀ ਹੈ। ਇਹ ਚ ਤਾਂ ਆਪਾਂ ਭਰ ਕੇ ਲੰਘ ਜਾਂਦੇ ਆ।
ਹਾਂ,
ਕਰਦਾ ਮੈਂ ਫੋਨ ਰੱਬ ਨੂੰ ਨੰਬਰ ਲੈ ਕੇ ਵੀ ਮਾੜਾ ਜਿਹਾ ਆਏ ਨਾ ਨਾ ਕਰ ਯਾਰ, ਧੱਕਾ ਨਾ ਨਾ ਕਰ ਵੀਰ ਜੀ, ਧੱਕਾ ਨਾ ਕਰੋ ਵੀ ਕਹਿਣਾ ਥੋੜਾ ਕਰੋ, ਬਹੁਤ ਹੋ ਲਿਆ।
ਦੇਣਾ ਪੈਣਾ ਤੈਨੂੰ
ਉਹ ਸਾਹਮਣੇ ਬਾਈ ਜਿਹੜੇ ਬੂਟੇ ਆ, ਪੂਰੀ ਕਹਿੰਦਾ ਵੀ ਉਹਦੇ ਪਿੱਛੇ ਮੀਂਹ ਪੈ ਲਿਆ।
ਪੂਰਾ ਮੀਂਹ ਪੈਂਦਾ ਤਾਂ ਮੈਂ ਦੇਖਦਾ ਡੋਲ ਵੱਢ ਕੇ ਹਟਿਆ ਲਾਗ, ਪੂਰਾ ਮੀਂਹ ਪੈਂਦਾ ਤਾਂ ਐਨ ਬੇਸਾਬ।
ਹਾਂ ਨਹੀਂ ਹੌਸਲਾ ਜਿਹਾ ਹੋ ਗਿਆ ਤਾਂ ਇੱਕ ਵਾਰ ਵੀ ਆ ਗਿਆ।
ਮੈਂ ਮੈਨੂੰ ਤਾਂ ਪਤਾ ਤਾਂ ਵੀ ਇਹਨੇ ਆਉਣਾ ਨਹੀਂ, ਤਾਂ ਹੀ ਚੁੱਪਚਾਪ ਮੈਂ ਡੋਲਾਂ ਵੱਢਦਾ ਰਿਹਾ। ਜਿਹਦੇ ਮੈਂ ਕਹਿੰਦਾ ਉੱਠ ਕੇ ਇੱਥੇ ਮੈਂ ਜਨਰੇਟਰ ਬੰਦ ਕਰ ਦੇਣਾ, ਮੈਂ ਤਾਂ ਜਨਰੇਟਰ ਬੰਦ ਕਰ ਦਿੰਦਾ, ਮੰਜੀ ਦੇ ਲੈ ਉੱਥੇ ਡਾਈ ਵੀ ਮੰਜੀ ਨਹੀਂ ਚੱਕੀ, ਮੈਨੂੰ ਪਤਾ ਤਾਂ ਪੈਣਾ ਨਹੀਂ।
ਕੱਪੜੇ ਵੀ ਸੁੱਕੇ ਬਣਾਏ ਰਾਤ ਪੈਣਾ ਨਹੀਂ ਬਾਈ। ਉਹ ਗੱਲ ਸੱਚੀ ਹੋ ਗਈ ਕਹਾਵਤ ਪੂਰੀ ਵਾ,
ਆ ਦੇ ਲੈ ਮੰਜੀ ਸੁੱਕੀ ਪਈ ਆ, ਆ ਖੇਤ ਦੇਖ ਲੈ, ਆ ਲੈ ਆ ਸੁੱਕਾ ਪਿਆ ਲੈ, ਆ ਦੱਸ ਕਿਹੜਾ ਗਿੱਲਾ ਲੈ, ਕਿਹੜਾ ਮੀਂਹ ਪਿਆ
ਕਹਾਵਤ ਪੂਰੀ ਬਾਈ ਹੁਣ ਤੇਰੇ ਪਾਸ ਸੱਚੀ ਹੈ ਵੀ ਬੈਰੀ ਹੈ ਬੰਦਾ ਤੇਰਾ, ਕਿਸੇ ਨੇ ਤੇਰੇ ਪਾਸ ਛੱਡਿਆ ਵਾ ਕੋਈ ਗ੍ਰਹਿ, ਕੋਈ ਦੇਵੀ ਦੇਵਤਾ ਜਿਹੜੇ ਛੱਡਿਆ ਵਾ ਬਾਈ, ਚਲੇ ਜਾਓ, ਧੱਕਾ ਨਾ ਕਰੋ।
ਦੇ ਲੈ ਕਿਹੜਾ ਮੀਂਹ ਪਿਆ। ਹਾਂ, ਆਪਣੇ ਨੂੰ ਮੋੜ ਲਓ ਹੈ
ਹਾਂ
ਜਿਹੜਾ ਮਗਰ ਲਾਇਆ ਹੈ
ਬਾਈ ਪਿੰਡ ਮੈਂ ਖੇਤ ਸਾਡੇ ਖਾਲੀ ਤੇ ਪਾਣੀ ਪੂਰਾ ਹੋ ਗਿਆ।
ਉਰੇ ਦੇ ਲੈ ਟਿੱਪ ਨਹੀਂ ਤੇਰੇ ਸਾਹਮਣੇ, ਤੈਨੂੰ ਦਿਖਾਤਾ ਵੀ ਲੈ ਦੇਖ ਲੈ।
ਗਲਤ ਹੈ, ਰੱਬ ਨੂੰ ਕਹਿੰਦੇ ਆ ਹੁਣ,
ਇਹ ਸਵੇਰ ਦੇ ਹੀ ਉੱਠੀ ਜਾਂਦਾ ਐਂ ਜਾਈ ਜਾਂਦਾ, ਸਵੇਰ ਦੇ ਹੀ ਉੱਠੀ ਜਾਂਦਾ ਐਂ ਜਾਈ ਜਾਂਦਾ,
ਪਰ ਖੇਤ ਦੇ ਨੇੜੇ ਨੂੰ ਨਹੀਂ ਲੰਘਿਆ, ਸਾਈਡਾਂ ਨੂੰ ਘੁੰਮ ਗਿਆ।
ਤੇ ਉਰੇ ਆਇਆ ਹੀ ਨਹੀਂ। ਸਾਈਡਾਂ ਸਾਈਡਾਂ ਸਿੱਧੇ ਹੀ ਨਿਕਲ ਗਿਆ ਸਾਈਡ ਪਰ ਨੂੰ ਇੱਕ ਸਾਈਡ।
ਲਓ ਜੀ ਬਾਈ ਇੱਕ ਬੱਚੀ ਵਿਕਾਊ ਹੈ, ਪੂਰੀ ਦੱਸੂਗਾ ਹੁਣ ਸਿਸਟਮ ਕਿਆ ਹੈ ਇਹਦਾ।
ਬਾਈ ਪਿੰਡ ਮਨਸੂਏ ਖੜੀ ਆ, ਢਾਈ ਸਾਲ ਦੀ ਬੱਚੀ ਹੈ ਜੀ, ਸਾਹੀਵਾਲ ਬੱਚੀ ਹੈ ਜੀ।
ਤੁਸੀਂ ਬਾਕੀ ਦੇਖ ਸਕਦੇ ਬਾਈ, ਹਲ ਹਲਾਮ ਵੇਚਣੀ ਹੈ।
ਬਾਕੀ ਆਪਣਾ ਦੇਖ ਸਕਦੇ ਆ ਜੀ, ਇਹ ਵੇਚਣੀ ਹੈ ਜੀ, ਪਕਾਊ ਹੈ ਜੀ ਇਹ।
ਕੱਦ ਕਾਠ ਬਾਈ ਦੇਖ ਲਓ ਤੁਸੀਂ ਕਿਆ ਸਿਸਟਮ ਹੈ ਸਾਰਾ, ਪਿਓਰ ਆ ਪੂਰੀ।
ਹਾਂ ਜੀ, ਪਿਓਰ ਆ,
ਮੂੰਹਾਂ ਦੇਖ ਲਓ।
ਮਨਸੂਏ ਪਿੰਡ ਖੜੀ ਆ।
ਨੰਬਰ ਬਾਈ ਦਾ
ਤੇ ਨੰਬਰ ਬਾਈ ਦਾ ਦੱਸ ਦੇਣਾ ਤੁਹਾਨੂੰ।
ਸੱਤਰ ਅੱਠ ਸੌ ਤਰਵੰਜਾ ਜੀ, ਨਾ ਸੱਤਰ ਅੱਠ ਸੌ ਅਠੱਤਰ ਜੀ, ਬੱਤੀ ਅੱਠ ਸੌ ਤਰਵੰਜਾ ਜੀ।
ਸੱਤਰ ਅੱਠ ਸੱਤਰ ਅੱਠ ਸੌ ਅਠੱਤਰ ਜੀ ਬੱਤੀ ਅੱਠ ਸੌ ਤਰਵੰਜਾ। ਜੇ ਬਾਈ ਕਿਸੇ ਵੀਰ ਨੇ ਲੈਣੀ ਹੋਈ ਤਾਂ ਵੀਰ ਨੂੰ ਫੋਨ ਕਰ ਲਿਓ। ਆਹ ਬੱਚੀ ਠੀਕ ਹੈ ਪੂਰੀ।
ਐਨ ਪਿਓਰ ਹੈ ਜੀ ਜਮਾਂ ਜੀ।
ਇੱਧਰ ਨੂੰ ਕਰੀ ਨਾ ਮੂੰਹ ਮਾੜਾ ਜਿਹਾ। ਹਾਂ ਸਾਊ ਹੈ ਪੂਰੀ,
ਹਾਂ, ਬੱਚੀ ਦਾ ਸੀ।
ਛੱਡੂਗਾ ਨਹੀਂ ਐਤਕੀ ਰੱਬ ਬਾਈ।
ਕੀ ਰੱਬ ਨੇ ਬਾਈ ਧਰਤੀ ਨੂੰ ਲਾ ਦੇਣਾ।
ਹੂੰ ਆ ਬਾਈ ਇਕੱਤੀ ਬੀਜ ਹੈ, ਪਹਿਲਾਂ ਵੀ ਅਸੀਂ ਦੇਖ ਕੇ ਗਏ ਤੇ ਵੀ ਮਾਲ ਵੀ ਬੋਕੂ ਪਾਇਆ, ਪਰ ਇੰਨਾ ਫਰਕ ਹੈ ਨਹੀਂ ਨਾ ਜੱਗੇ।
ਮਾੜਾ ਮੋਟਾ ਹੀ ਫਰਕ ਆ, ਪਰ ਆਹ ਚੀਜ਼ ਉਹੀ ਆ ਯਾਰ, ਉੱਥੇ ਹੀ ਖੜੀ ਆ
ਸਾਰੇ ਹੀ ਖੇਤ ਬਾਈ ਐਂ ਦੇਖ ਲਓ ਡਾਊਨ ਪਿਆ
ਬਾਈ। ਜੇ ਪਾਣੀ ਸੁਕਾਉਂਦੇ ਆ, ਚੂਹਾ ਦੇਖ ਲੈ।
ਹੈ,
ਆ ਚੂਹਾ, ਜੇ ਪਾਣੀ ਸੁਕਾਉਂਦੇ ਆ, ਅੱਧੇ ਕਮੈਂਟ ਕਰੀ ਨਾ ਪਾਣੀ ਸੁਕਾਓ, ਪਾਣੀ 'ਚ ਚੂਹੇ ਨੇ ਸਾਰੀ ਉਹ ਖਾ ਜਾਣੀ, ਛੱਡਣੀ ਹੁਣ
ਚੂਹਾ ਬੜਾਂਗਾ ਕਰਦਾ ਲੈ। ਆਹ ਦੇਖ ਲਓ ਤੱਗੀ ਵਾਲਾ, ਇਹਦਾ ਇਲਾਜ ਯਾਰ ਜੱਗੇ ਹੈ ਨਹੀਂ।
ਕੋਈ ਹੱਲ ਨਹੀਂ।
ਤਾਂ ਹੀ ਆਪਾਂ ਮੈਂ ਦੇਖਿਆ ਵੀ ਵੀਡੀਓ 'ਚ ਲੋਕ ਕਹਿੰਦੇ ਵੀ ਇਹਦਾ ਪਾਏ ਦਾ ਕੋਈ ਫਾਇਦਾ ਨਹੀਂ ਖਰਚਾ ਕਰੇ ਦਾ ਹੈ।
ਇਹਨੂੰ ਬਾਹ ਦੋ, ਹਲੇ ਸਮਾਂ ਹੈਗਾ, ਜਿਹਦੇ ਕੱਤੀ ਲੱਗੀ ਵੀ ਬਾਈ ਬਾਹ ਕੇ ਛੱਬੀ ਲਾ ਦੋ, ਕੁਛ ਨਾ ਕੁਛ ਫਰਕ ਪੈ ਜਾਊਗਾ।
ਹੂੰ
ਕੱਤੀ ਦੀ ਆਸ ਪਰ ਨਾ ਰਹੋ।
ਹੂੰ
ਇਹ ਚ ਕਿੰਨਾ ਖਰਚਾ ਕਰਿਆ ਜਿੰਨਾ ਕਹਿ ਦੇ ਤੂੰ ਨਾ।
ਤੂੰ ਸਾਰੇ ਹੀ ਖੇਤ ਰੇਲਾ ਜੇ ਕਿ ਡਾਊਨ ਹੈ, ਇਹ ਪੱਧਰਾ ਨਹੀਂ ਹੈਗਾ, ਅੱਧਾ ਡਾਊਨ ਹੈ।
ਹੂੰ ਅੱਧ ਅੱਧਾ ਡਾਊਨ, ਅੱਧ ਤੇ ਵੱਧ ਦਸ ਪਰਸੈਂਟ ਸਹੀ ਆ ਵਾ ਫੰਡ ਜੀ ਕੀ ਬੁੱਝਾ ਸਹੀ ਜਿਹੜਾ ਉੱਚਾ ਉੱਚਾ ਦਿਖਦਾ।
ਜਾਂ ਤਾਂ ਹੋਵੇ ਵੀ ਤੱਗੀ ਹੋਵੇ ਤਾਂ ਵੀ ਹੈ। ਹੂੰ ਹਾਂ ਬਾਈ, ਵਿੱਚ ਘੁੰਮਦੇ ਦੇਖ ਲਓ ਤੁਸੀਂ, ਖੇਤ ਵੀ ਸੁਕਾਇਆ ਪਿਆ ਬਾਈ ਨੇ। ਲੈ ਐ ਨਹੀਂ ਗੱਲਬਾਤ ਖੇਤ ਮਲਾ ਆ ਤੱਗੀ ਦਿਓ ਸਾਰੀ ਉਹ ਪੱਧਰ ਤੇ ਹੈ, ਡੱਕੇ ਉਨਾ ਹੀ ਹੈ, ਬਸ ਗੱਠ ਜੀ ਬਣ ਗਈ,
ਧਰਤੀ 'ਚ ਘੁਸ ਗਿਆ।
ਧਰਤੀ 'ਚ ਘੁਸ ਗਿਆ।
ਅੱਛਾ, ਕੋਈ ਤੇਲਾ ਨਹੀਂ, ਕੋਈ ਮੱਛਰ ਨਹੀਂ, ਕੋਈ ਕੁਛ ਨਹੀਂ, ਸਮਝ ਲੱਗਦੀ ਨਹੀਂ।
ਵੀ ਹੈ ਕਿਆ ਚੀਜ਼ ਹੈ।
ਹੂੰ ਨਾ ਕੀ ਏ, ਕੁਛ ਵੀ ਨਹੀਂ ਹੈਗਾ ਯਾਰ,
ਪੱਟ ਦੇਖਤਾ ਵਿੱਚ, ਪੱਟ ਕੇ ਦੇਖਤਾ ਵਿੱਚ ਗਏ ਵੀ ਹੈ ਕੋ
ਉਹ ਕੁਛ ਵੀ ਨਹੀਂ ਹੈਗਾ ਮੈਨੂੰ ਲੈ, ਕੋਈ ਨੌ ਨਿਸ਼ਾਨ ਵੀ ਨਹੀਂ ਤੇਲੇ ਮੱਛਰ ਦਾ ਤਾਂ।
ਜੜ ਦੇਖਤਾ
ਜੜਾਂ ਨਹੀਂ ਹੈਗੀਆਂ, ਬਸ ਜੜ ਡਾਊਨ ਆ, ਬੁੱਝਾ ਆਇਓ ਪੱਟ ਹੋ ਗਿਆ। ਆ ਨਹੀਂ ਪੱਟ ਹੁੰਦਾ ਲੈ, ਪੱਟੇ ਨਹੀਂ ਸਕਦਾ ਜਿੰਨਾ ਮਰਜ਼ੀ ਜ਼ੋਰ ਲਾ ਲੈ। ਉਹਨੂੰ ਪੱਟ ਕੇ ਦਿਖਾ ਦੇ, ਹੱਥ ਲਾਏ ਤੇ ਲੈ ਲੈ ਉੱਪਰੇ ਪਿਆ।
ਆਹਾ ਹੂੰ
ਧਰਤੀ ਜੋ ਕਨੈਕਸ਼ਨ ਕੱਟਦਾ ਇਹਦਾ।
ਹੂੰ ਕਿਆ ਕਰੂ ਯਾਰ ਬੰਦਾ। ਲੋ ਜੀ ਬਾਈ, ਛੋਟੇ ਬੁੱਝੇ ਵਾਲੀ ਬਿਮਾਰੀ ਪੀ ਆਰ ਇੱਕ ਸੌ ਇਕੱਤੀ ਕਰਤਾ ਕੰਮ ਉਹੀ ਬਾਈ, ਧਰਤੀ 'ਚ ਵੜ ਗਈ ਵੀ।
ਇਹ ਕੱਲੀ ਇਕੱਤੀ ਨਹੀਂ, ਇਕੱਤੀ ਅਠਾਈ ਬਾਈ ਹਾਈਬ੍ਰਿਡ ਨੂੰ ਵੀ ਬਹੁਤ ਕਮੈਂਟ ਆ ਰਹੇ ਹਨ ਜਿਨ੍ਹਾਂ ਨੇ ਲਾਈ ਵੀ, ਉਹਨਾਂ ਦੇ ਛੱਬੀ ਨੂੰ ਵੀ ਹੈਗੀ ਆ।
ਹਾਂ ਵੀ ਅੱਧ ਤੇ ਜ਼ਿਆਦਾ ਬਾਈ ਧਰਤੀ 'ਚ ਵੜ ਗਈ।
ਤੁਹਾਨੂੰ ਹੁਣ ਇਹ ਪੀ ਆਰ ਇੱਕ ਸੌ ਇਕੱਤੀ ਦਿਖਾਉਂਦੇ ਆ, ਇਹ ਤੋਂ ਮੈਂ ਵੀਹ ਦਿਨ ਲੇਟ ਲਾਈ ਆਪਣੀ ਛੱਬੀ ਦਿਖਾਉਂਦਾ, ਉਹਦੇ ਵਿੱਚ ਵੀ ਹੈਗੀ, ਉੱਥੇ ਵੀ ਜਾਂਦੇ ਆ।
ਲੈ ਦੇਖ ਲਓ ਬਾਈ, ਅੱਧਾ ਖੇਤ ਧਰਤੀ 'ਚ ਵੜ ਗਿਆ। ਇਹ ਤਾਂ ਬਾਈ ਸਾਨੂੰ ਫਿਰ ਇਹਦੇ ਵਿੱਚ ਪਤਾ ਲੱਗਦਾ ਏ, ਖੇਤ ਐਂ ਲੱਗਦਾ ਵੀ ਪਤਾ ਨਹੀਂ ਕਿਆ ਹੋ ਗਿਆ।
ਕੀ ਕਰੂਗਾ ਜ਼ਿਮੀਦਾਰ ਬਾਈ, ਫੇਲ ਆ।
ਚੂਹਾ ਵੀ ਆ ਗਿਆ, ਛੋਟਾ ਬੂਝਾ ਵੀ ਆ ਗਿਆ। ਲਓ ਜੀ ਬਾਈ, ਆ ਜੱਗੇ ਦੇ ਆਏ ਖੇਤਾਂ 'ਚ ਛੱਬੀ ਆ ਕਹਿੰਦਾ, ਇਹਦੇ ਵੀ ਤੱਗੇ ਆ ਬਾਈ, ਦੇਖੋ ਡਾਊਨ ਹੋਣ ਲੱਗ ਗਈਆਂ। ਇਹ ਲਾਇਆ ਪਰਲੇ ਦੇ ਬਰਾਬਰ ਇਹ ਤਾਂ ਇੱਕੇ ਦਿਨ ਦਾ ਸਾਰਾ ਸਿਸਟਮ ਆ। ਦੇਖੋ ਬਾਈ ਤੱਗੇ ਆ।
ਆ ਇਹਨੂੰ ਦੱਬ ਖੜੱਬੀ ਜੀ ਆ।
ਹਾਂ ਦਿਖਦੀ ਆ ਦੇਖ ਯਾਰ, ਵੀਡੀਓ 'ਚ ਸਾਰਾ ਕੁਝ ਦਿਖਦਾ ਏ ਵੀ ਡੱਬ ਖੜੱਬੀ ਹੁੰਦੀ ਆ। ਕੋਈ ਬੀਜ ਨਹੀਂ ਬਾਈ, ਕੋਈ ਨਹੀਂ ਬਚਿਆ ਸਾਡੇ ਏਰੀਏ 'ਚ।
ਆਈ ਦਿਖਾਉਂਦੇ ਆ,
ਅਠਾਈ ਵੀ ਤੁਹਾਨੂੰ ਦਿਖਾਉਂਗੇ,
ਹੁਣ ਦਿਖਾਉਣ ਲੱਗੇ ਤੁਹਾਨੂੰ ਇੱਕ ਸੌ ਸੁਪਰੀਮ ਇੱਕ ਸੌ ਦਸ
ਸੁਪਰੀਮ ਇੱਕ ਸੌ ਦਸ 'ਚ ਵੀ ਹੈਗੀ, ਆਪਾਂ ਕਹਿੰਦੇ ਹੈ ਨਹੀਂ, ਉਹ ਵੀ ਤੁਹਾਨੂੰ ਦਿਖਾਉਂਗੇ ਬਾਈ। ਹਾਂ ਦੇਖ ਲਓ ਛੱਬੀ ਪੀ ਆਰ। ਚਲ ਆਏ ਆ ਵੀ ਬਿਮਾਰੀ ਠਮਾਰੀ ਪਈ ਜਾਵੇ, ਝਾੜ ਮਾੜਾ ਜਿਹਾ ਖੜਮਾ ਜਿਹਾ ਰੱਖੇ ਵੀ ਬੰਦੇ ਨੂੰ ਲੱਕ ਨਾ ਤੋੜੇ, ਰੱਬ ਗਾਹਾਂ ਜਾ ਕੇ ਕਿਰਪਾ ਕਰ ਦੇਵੇ। ਆਹ ਕਿਹੜੀ ਹੈ? ਇਹ ਇਕੱਤੀ ਹੈ,
ਇਹ ਘੱਟ ਉਮਰ ਦੀ ਮੇਰੇ ਤਾਂ ਪੂਰੀ ਦਾ ਵੀ ਲੇਟ ਲੈ
ਇਹ ਇਕੱਤੀ ਹੈ, ਲੇਟ ਲੱਗੀ ਵੀ। ਆਹ ਸਾਈਡ ਹੈਗਾ ਭਾਈ। ਅੱਗੇ ਬਾਈ ਇਹ ਪਤਾ ਕਿਆ ਗੱਲ ਹੈ, ਇਹ ਬਹਿਰ ਸਾਹਿਬ ਵੀ ਕਿਤੇ ਕਿਤੇ ਤੱਗੀਆਂ ਪੈ ਗਏ ਕਿਸੇ ਕਿਸੇ ਖੇਤ ਮਾ।
ਤੇਰੇ ਸਾਹਮਣੇ ਹੁਣ ਉਰੇ ਕਿੰਨੀ
ਪੈਰ ਕੱਢਦਾ ਓਏ।
ਉਹ
ਹੂੰ ਇਹਦਾ ਜਾ ਕੇ ਬਾਈ ਕਿਸਾਨ ਜੱਗੇ ਸਿਆਂ ਕੋਈ ਇਲਾਜ ਨਹੀਂ ਇਹਦਾ। ਇੱਕ ਮਨ ਸਮਝਾਉਣ ਦੀ ਗੇਮ ਆ ਵੀ ਸਪਰੇਅ ਕਰ ਲੈ, ਉਹ ਕਰ ਲੈ। ਕਰਨੀ ਆ ਵੀ ਸਪਰੇਆਂ ਬਾਈ ਲਿਆਂਦੇ ਪਏ ਅਸੀਂ।
ਦਵਾਈ ਤਾਂ ਚਲੋ ਲਿਆਂਦੀ,
ਹੂੰ ਚੈਸ ਲਿਆਂਦੀ ਵੀ ਆ ਬਾਈ। ਉਹ ਜੀ ਬਾਈ ਆਹ ਸੁਪਰੀਮ ਇੱਕ ਸੌ ਦਸ ਹੈ, ਇਹ ਵੀ ਤੁਹਾਨੂੰ ਦਿਖਾ ਰਹਿੰਦੇ ਆ। ਇਹ ਵੀ ਦੇਖ ਲਓ ਛੋਟੇ ਬੋਝੇ ਵਾਲੀ ਹੋ ਗਈ।
ਡੱਬ ਕੜੱਬ ਜੀ ਹੋ ਗਈ।
ਹੂੰ ਕੋਈ ਵੀ ਛੱਡੇ ਹੀ ਨਹੀਂ ਹੈਗਾ ਬਾਈ। ਆਹ ਸੁਪਰੀਮ ਦਿਖਾਉਂਦੇ ਤੁਹਾਨੂੰ।
ਉਹ ਦੇ
ਆਹ ਦੇਖ ਛੋਟਾ ਬੁੱਝਾ ਵਿੱਚ, ਇਹਦਾ ਪਾਣੀ ਲੱਗਿਆ ਵਾ ਬਾਈ, ਤਾਂ ਕਰਕੇ ਮੜਾ ਜਿਹਾ ਫਿਰ ਨਹੀਂ ਹੁੰਦਾ। ਲੈ ਸੁਪਰੀਮ ਆ ਬਾਈ, ਸੁਪਰੀਮ ਆ ਵੀ ਆਪਣਾ ਗੇੜਾ ਮਾਰ ਲਿਓ। ਇਹ ਸਾਡੇ ਏਰੀਏ 'ਚ ਬਹਿਸ ਪਹੁੰਚ ਗਿਆ ਏ। ਇੱਧਰ ਛੱਬੀ ਦੇ ਹੂੰ ਛੱਬੀ ਦੀਆਂ ਫਾਂਟ ਦੇਖ ਲੱਗੇ ਹੋਈ ਆ ਤੱਗੀ।
ਆ ਫਾਂਟੇ ਦੇਖ, ਆ ਫਾਂਟ ਠੀਕ ਆ, ਆ ਫਾਂਟ ਗਏ।
ਨਹੀਂ ਆਹ ਟਾਈਮ ਬੰਦਾ ਮਾੜਾ ਮੋਟਾ ਕੱਖ ਕੱਢੇ ਕਰਦਾ ਰਿਹਾ, ਜਿਹੜਾ ਡੱਕਾ ਖੰਡ ਹੋਇਆ ਡੱਕਾ ਖੰਡ ਹੁੰਦਾ ਤਾਂ ਬਿਮਾਰੀ ਇੰਨੀ ਆ ਗਈ ਹੁਣ ਰੂਹ ਹੀ ਨਹੀਂ ਕਰਦੀ ਜੱਗੇ ਤੇਰੇ ਗਾਣੇ।
ਉਹ ਨਹੀਂ ਕਰਦੀ ਖੇਤ ਚ ਆਉਣ ਨੂੰ।
ਹੁਣ ਬੰਦਾ ਦੋ ਮਨਾਂ 'ਚ ਫਸਿਆ ਪਿਆ, ਜਿਹਦੀ ਜੀਰੀ ਮਾੜੀ ਜੀ ਦੇਖਣੇ ਨੂੰ ਚੰਗੀ ਵੀ ਲੱਗਦੀ ਆ, ਉਹਦੇ ਵੀ ਡਰ ਵੜ ਗਿਆ। ਕਿਉਂਕਿ ਜਿਹੜੇ ਹਿਸਾਬ ਨਾਲ ਕੰਮ ਚੱਲ ਪਿਆ ਬਾਈ ਵਾਹ ਵਾਹੀ ਦਾ, ਅਗਲਾ ਡਰਦਾ, ਅਗਲਾ ਕਹਿੰਦਾ ਵੀ ਵਾਕਈ ਚਲੋ ਹੋਰ ਲਾ ਜਾਓ ਜੇ ਕੁਛ ਤਾਂ ਬਣ ਜਾਵੇ। ਲਓ ਜੀ ਬਾਈ ਪੀ ਆਰ ਇੱਕ ਸੌ ਅਠਾਈ ਦੇਖ ਲਓ। ਲੈ
ਸਾਰੇ ਹੀ ਲੱਭ
ਇਹ ਵੀ ਖਤਮ ਹੈ ਕੰਮ। ਕਿਆ ਕਰੂਗਾ ਬੰਦਾ, ਕਿਆ ਚੀਜ਼ ਨਹੀਂ ਪਾਈ ਇਹ ਚ ਬਾਈ, ਸਾਰਾ ਕੁਝ ਪਾ ਲਿਆ।
ਥੱਲੇ ਵੜ ਕੇ
ਲੈ ਆ ਬੋਨਾ ਰੋ ਕਹਿੰਦੇ ਇਹਨੂੰ ਬਾਈ। ਵੀ ਖੇਤ ਨੂੰ ਬਾਈ ਇੱਕ ਜੱਗੇ ਗੱਲ ਹੈ, ਜਿਹੜੇ ਖੇਤ ਨੂੰ ਬਿਮਾਰੀ ਪਈ ਹੈ ਸੜਕ ਪੱਤੀ ਦਿਖ ਜਾਣਾ ਜਾਂਦੇ ਦਾ ਵੀ ਉਹਦਾ ਕੱਦ ਕਾਠ ਜਿਹਾ ਵੀ ਸਿੱਧਾ ਸਿੱਧਾ ਹੀ ਦਿਖੀ ਜਾਂਦਾ ਹੈ।
ਹੂੰ ਉਹ ਤਾਂ ਦੂਰ ਤੋਂ ਦਿਖ ਜਾਂਦਾ। ਹੂੰ ਯਾਰ ਇੰਨੀ ਜਗ੍ਹਾ ਕਿੱਥੇ ਖੁਸ਼ ਹੋਣੀ ਤੇ ਕਿੱਥੇ ਡਾਊਨ ਹੋ ਗਈ ਤਾਂ ਖਾਲੀ ਉਹ ਦਿਖਣੀ ਆ ਹੁਣ।
ਆਹ ਦੇਖ ਲਓ ਪੱਧਰ ਤੇ ਦੇਖ ਲਓ ਬਾਈ ਤੁਸੀਂ, ਜਿੱਧਰ ਨੂੰ ਵੀ ਜਾਓਗੇ ਕੰਮ ਖਤਮ ਹੈ। ਜੈ ਖਵਾਜੇ ਮਹਾਰਾਜ ਦੀ ਜੈ ਹੋ ਖਵਾਜੇ ਵੀਰ। ਹਾਂ ਜੱਗੇ ਅੰਗਰੇਜ਼ਾਂ ਵਾਲੇ ਪੁਲ ਪਰ ਨੂੰ ਘੱਟ ਲੰਘੇ ਕਰੋ।
ਬਹੁਤ ਡੂੰਗੀ ਨਹਿਰ ਆ, ਬਹੁਤ ਡੂੰਘੀ ਆ।
ਹਾਂ ਆਪਾਂ ਕਹੀ ਜਾਂਦੇ ਘੱਟ ਹੈ ਇਹ ਹੋਣੀ ਆ ਭਾਈ।
ਚਾਲੀ ਫੁੱਟ ਹੋਣੀ ਉਹਦੇ ਤੇ, ਪੰਜਾਹ ਫੁੱਟ ਹੋਣੀ ਮੈਂ ਕਹਿੰਦਾ।
ਭਾਈ ਆਹ ਪੁਲ ਪਰ ਆ ਕੇ ਐਂ ਲੱਗਦਾ ਜਿੱਕਣਾ ਕਿਤੇ ਕੈਨੇਡਾ ਕਨੂਡਾ ਪਹੁੰਚ ਜਾਂਦੇ ਆ। ਇਹ ਲੈ ਵੀ ਖੜਵਾ ਜ਼ਿਆਦਾ ਹਲੇ ਆਉਣੀ ਹੈ।
ਅੱਜ ਜਾਣਾ ਲੰਮੇ ਰੂਟ ਨੂੰ।
ਉਹ ਉੱਥੇ ਜਾ ਕੇ ਬਾਈ ਮੋਟਰਸਾਈਕਲ ਦੂਆ ਗਿਆ ਮੰਗ ਲੈਂਦਾ ਏ।
ਪਹਿਲਾ
ਪਹਿਲਾਂ ਜੇ ਖਿੱਚ ਕੇ ਲਿਆਵੇ ਫਿਰ ਚੜ ਜਾਂਦਾ ਏ, ਇੱਥੇ ਇਹ ਖੜਵੀਂ ਚੜਾਈ ਹੈ।
ਚੜ ਗਿਆ, ਚੜ ਗਿਆ ਦੂਏ।
ਬਾਕੀ ਜਿਹੜੇ ਬਾਈ ਰੋਡ ਨੂੰ ਅਸੀਂ ਜਾ ਰਹੇ ਨਾ, ਆਹ ਰੋਡ ਪਾ ਕਹਿੰਦੇ ਮਾਤਾ ਦੇ ਚਾਲੇ ਨੂੰ ਲੰਗਰੇ ਲੰਗਰ ਚੱਲਣੇ ਆ। ਜਿਹੜੇ ਲਗਾਤਾਰ ਪੂਰੇ ਚਮਕੌਰ ਤੇ ਲੈ ਕੇ ਬਾਈ ਅਨੰਦਪੁਰ ਸਾਹਿਬ ਨੂੰ ਜਾਂਦਾ ਏ।
ਹਾਂ
ਚਮਕੌਰ ਤੇ ਰੋਪੜ ਵਾਲਾ ਬਾਈ ਬਸ ਲੰਗਰੇ ਲੰਗਰ। ਪੂਰਾ ਕੰਮ ਆ ਪੁਲ ਵਿੰਗਾ ਹੋ ਗਿਆ, ਉਹ ਗਿਰ ਗਏ ਪਿੱਲਰ ਜੇ। ਉਰੇ ਕਿਆ ਵਧੀਆ ਜਗ੍ਹਾ ਲੋਕੇਸ਼ਨ ਜੀ ਉਰੇ ਤੱਕ ਟਾਈਟ ਆ, ਕਹਾਂ ਨਦੀ ਚੌੜੀ ਪੈਂਦੀ ਨਾ ਬਾਈ। ਇਹ ਹੈਗਾ ਇਹ ਚਮਕੌਰ ਰੋਪੜ ਬਾਈਪਾਸ, ਇਹ ਵੀ ਵਧੀਆ ਏ।
ਤੇ ਜਲੇਬੀ।
ਦੇਖੀ ਭਾਈ, ਭਾਈ ਕਹਿੰਦੇ ਖਤਰਨਾਕ ਰਸਤੇ ਨੂੰ ਪਾ ਲਿਆ ਦੁੱਗਰੀ ਨੂੰ, ਜਿਹਦੇ ਨਾਮ ਤੇ ਰਾਤ ਨੂੰ ਬੰਦਾ ਆਉਂਦਾ ਹੀ ਨਹੀਂ ਹੈਗਾ, ਚੋਰੀ ਹੋ ਜਾਂਦੀ ਕਹਿੰਦੇ।
ਮੈਂ ਤਾਂ ਲੱਗੀ ਜਾਂਦਾ ਪਤਾ ਨਹੀਂ ਇੱਕ ਇੱਕ ਵਜੇ ਵੀ ਗੰਨਾ ਲੈ।
ਬਾਈ ਇਹਨੂੰ ਬਣੀ ਕਹਿੰਦੇ, ਬਣੀ ਮਤਲਬ ਦੋਨਾਂ ਸਾਈਡ ਜੰਗਲ ਹੈ ਤੇ ਰਾਤ ਨੂੰ ਹਨੇਰਾ ਪੈਂਦਾ।
ਫੀਲਿੰਗ ਦੇਖ।
ਉਹ ਹਵਾ ਦੇ ਉਹ ਠੰਡਾ ਉਹ ਰੀਲ ਬਣੂਗੀ ਉਰੇ।
ਆ।